ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਮਜੀਠਾ ਰੋਡ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਜਿਹੜਾ ਕੈਂਡਲ ਮਾਰਚ ਕੱਢਿਆ ਜਾਣ ਡਿਆ ਵਾ, ਉਹ ਜਿਹੜੀ ਜਿਹੜੀ ਪਹਿਲਗਾਮ ਦੇ ਵਿੱਚ ਦੁਰਘਟਨਾ ਹੋਈ ਆ, ਉਹਦੇ ਸਬੰਧ ਦੇ ਵਿੱਚ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ। ਇੱਥੋਂ ਦੇ ਸਾਰੇ ਜਿਹੜੇ ਉੱਚ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਰਾਮ ਜੀ, ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਮਤਲਬ ਇੱਥੋਂ ਦੇ ਅਧਿਕਾਰੀ ਨੇ, ਕੋਈ ਐਮ ਐਲ ਏ, ਸਾਰੇ ਅੱਜ ਇਕਜੁੱਟ ਇਕੱਠੇ ਹੋ ਗਏ ਨੇ ਤੇ ਆਪਣਾ ਇਹਨਾਂ ਦਾ ਰੋਸ ਪ੍ਰਦਰਸ਼ਨ ਜਿਹੜੇ ਕਰ ਰਹੇ ਨੇ। ਤੇ ਕੈਮਰਾਮੈਨ ਨੂੰ ਕਹੂੰਗਾ ਕਿ ਸਾਰੀਆਂ ਤਸਵੀਰਾਂ ਤਾਂ ਪਿੱਛੇ ਤੱਕ ਦਿਖਾਈਆਂ ਜਾਣ ਜੀ। ਉਧਰ ਉਧਰ
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ
ਜਾ ਤੂੰ ਹੌਲੀ ਹੌਲੀ।
ਪਾਕਿਸਤਾਨ ਨੂੰ ਜਵਾਬ ਦੇਵੋ, ਜਵਾਬ ਦੇਵੋ, ਜਵਾਬ ਦਿਓ।
ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਆਤੰਕਵਾਦ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ।
ਜਿੰਦਾਬਾਦ।
ਇਹ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ। ਇਹਨੂੰ ਸਾਨੂੰ ਪੂਰਾ ਵਿਸ਼ਵਾਸ ਹੈ ਮੋਦੀ ਸਰਕਾਰ ਤੇ ਕਿ ਉਹ ਪਾਕਿਸਤਾਨ ਨੂੰ ਨਾਮੋ ਨਿਸ਼ਾਨ ਕਰ ਦੇਗਾ। ਮੋਦੀ ਸਰਕਾਰ ਤੇ ਸਾਨੂੰ ਪੂਰਾ ਯਕੀਨ ਵਾ। ਇਹਨੇ ਜਿਹੜਾ ਰਾਤੋਂ ਦਿਨ ਨਾ ਜਿਹੜਾ ਪਿੰਡ ਤੋਂ ਪਹਿਲਾਂ ਹਮਲਾ ਹੋਵੇ ਪਾਕਿਸਤਾਨ ਦਾ, ਨਕਸ਼ੇ ਤੋਂ ਨਾਮੋ ਨਿਸ਼ਾਨ ਬਣਾ ਦਿਓ।
ਉਹ ਕਹਿ ਰਹੇ ਨੇ ਅਸੀਂ ਇਹ ਕੰਮ ਨਹੀਂ ਕੀਤਾ।
ਉਹਨਾਂ ਨੇ ਕੀਤਾ, ਜੇ ਇਹਨਾਂ ਨੇ ਨਹੀਂ ਕੀਤਾ ਤਾਂ ਕੀਤਾ ਕਿੰਨੇ ਆ? ਇਹ ਕੀਤਾ ਮੁਸਲਮਾਨ ਮਾਲ ਕੌਮ ਹੀ ਇੱਕ ਐਸੀ ਆ, ਤੇਲ ਹੱਥ ਤੇ ਲਾ ਦੋ, ਤਿਲਾਂ ਦੇ ਵਿੱਚ ਲਾ ਦੋ, ਉਹਨੇ ਸਹੁੰ ਖਾ ਤਦ ਵੀ ਇਹਨਾਂ ਦਾ ਯਕੀਨ ਨਾ ਕੀਤਾ ਜਾਵੇ।
ਹਾਂਜੀ ਬੋਲੋ।
ਹਾਂਜੀ, ਅੱਜ ਅਸੀਂ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਹਾਦਸਾ ਹੋਇਆ, ਬਹੁਤ ਹੀ ਦੁੱਖ ਭਰਿਆ ਤੇ ਬਹੁਤ ਹੀ ਨਿੰਦਾਯੋਗ ਹੈਗਾ, ਜਿਹੜਾ ਕਿ ਉਹਦੇ ਸੰਬੰਧ ਵਿੱਚ ਅੱਜ ਅਸੀਂ ਕੈਂਡਲ ਮਾਰਚ ਨਿਕਾਲਿਆ ਤੇ ਜਿੰਨੇ ਵੀ ਮੇਰੇ ਭੈਣ ਭਰਾ, ਜਿੰਨੇ ਹਿੰਦੂ ਭਾਈਚਾਰਾ ਜਿੰਨੇ ਵੀ ਹੈਗੇ, ਉਹਦੇ ਵਿੱਚ ਰੋਸ ਹੈ ਕਿ ਜੋ ਹੈ ਇਹਨਾਂ ਨੇ ਘਟਨਾ ਕੀਤੀ ਆ ਬਹੁਤ ਮਾੜੀ ਆ, ਬਹੁਤ ਯਾਨੀ ਕਿ ਗਲਤ ਕੀਤਾ ਵਾ। ਉੱਥੇ ਸੈਲਾਨੀਆਂ ਨਾਲ ਜੋ ਇਹਨਾਂ ਨੇ ਹਾਲ ਕੀਤਾ ਵਾ, ਬਹੁਤ ਮਾੜਾ ਸਲੂਕ ਕੀਤਾ ਇਹਨਾਂ ਨੇ, ਉਹਦੇ ਅਸੀਂ ਬਹੁਤ ਬਹੁਤ ਨਿੰਦਾ ਕਰਦੇ ਹਾਂ।
ਇਨਸਾਫ ਦੀ ਕੀ ਮੰਗ ਰੱਖਦੇ ਹੋ ਤੁਸੀਂ?
ਇਨਸਾਫ ਇਹੋ ਕਰਦੇ ਅਹ ਮੰਨਦੇ ਆ ਕਿ ਜਿਹੜਾ ਇਹਨਾਂ ਨੇ ਕੀਤਾ ਵਾ, ਗੁਨਾਹ ਕੀਤਾ ਜਿਹੜਾ, ਉਹਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਜਿਸ ਤਰ੍ਹਾਂ ਵੀ ਹੋ ਸਕਦਾ ਅਸੀਂ ਆਪਣੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਕਿ ਜਿੱਦਾਂ ਵੀ ਹੈਗਾ ਵਾ ਕਾਨੂੰਨ ਵਿਵਸਥਾ ਨੂੰ ਸਹੀ ਕਰਨਾ ਆਪਣਾ ਤੇ ਇਨਸਾਫ ਦਵਾਇਆ ਜਾਏ।
ਤੁਹਾਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਟੂਰਿਸਟ ਪਲੇਸ ਨਾਲ ਜੋ ਉੱਥੇ ਕੀਤਾ ਗਿਆ ਵਾ, ਉੱਥੇ ਕੋਈ ਵੀ ਕੱਲ ਨੂੰ ਟੂਰਿਸਟ ਜਿਹੜਾ ਵਾ ਉਹ ਨਹੀਂ ਪਹੁੰਚ ਸਕਦਾ ਉੱਥੇ ਜੋ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੋ ਇਹਨਾਂ ਨੇ ਇਹ ਗੁਨਾਹ ਕੀਤਾ ਹੈ, ਉਹਦੇ ਕਰਕੇ ਕਿ ਸਾਰੇ ਸੈਲਾਨੀ ਡਰੇ ਹੋਏ ਆ, ਹੁਣ ਘਰੋਂ ਬਾਹਰ ਜਾਣ 'ਚ ਵੀ ਡਰਦੇ ਨੇ। ਇਸ ਕਰਕੇ ਅਸੀਂ ਕਹਿੰਦੇ ਸਰਕਾਰ ਨੂੰ ਕਿ ਜਿਹੜਾ ਇਹਨਾਂ ਨੇ ਗਲਤ ਕੰਮ ਕੀਤਾ ਵਾ, ਉਹਦੀ ਉਹਦਾ ਮੁੱਦਾ ਚੁੱਕਿਆ ਜਾਵੇ ਤੇ ਜਿਹੜਾ ਕਿ ਸੈਲਾਨੀਆਂ 'ਚ ਇੱਕ ਡਰ ਬਹਿ ਚੁੱਕਿਆ ਵਾ, ਉਹ ਡਰ ਨਿਕਾਲਿਆ ਜਾਵੇ।
ਅਸਰ ਪਏਗਾ, ਡਰਦਾ ਕੋਈ ਇੱਥੇ ਜਾਏਗਾ ਨਹੀਂ। ਸੋ ਮੈਂ ਸਰਕਾਰ ਦੇ ਅੱਗੇ ਇਹੀ ਬੇਨਤੀ ਕਰਦਾ, ਸੈਂਟਰ ਸਰਕਾਰ ਦੇ ਅੱਗੇ, ਕਿ ਇਸ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਔਰ ਪਾਕਿਸਤਾਨ ਨੂੰ ਸਬਕ ਇਸ ਦਾ ਸਿਖਾਇਆ ਜਾਵੇ, ਤਾਂ ਜੋ ਕਿ ਸਾਰੇ ਟੂਰਿਸਟ ਜਾਂ ਹਿੰਦੂ ਸਮਾਜ ਇਸ ਦਾ ਅਹ, ਸਹੀ ਕਰਨ।
ਉਧਰ ਦੇ ਜਿਹੜੇ ਉਧਰ ਦੇ ਜਿਹੜੇ ਯੁਵਕ ਯੁਵਕਾਂ ਨਾਲ ਵਾਧਾ ਘਾਟਾ ਕੀਤਾ ਗਿਆ ਵਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਇਹਨਾਂ ਨੂੰ ਜੀ?
ਉਹ ਜਿਹੜੇ ਉਧਰ ਦੇ ਜਿਹੜੇ ਕਸ਼ਮੀਰੀਏ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਸ਼ਮੀਰ ਦੇ ਵਿੱਚ ਤਕਰੀਬਨ ਸੱਤਰ ਪਰਸੈਂਟ ਜਿਹੜੇ ਲੋਕ ਆਏ ਆ, ਸੱਤਰ ਤੋਂ ਵੀ ਜ਼ਿਆਦਾ ਵੀ ਆ, ਉਹਨਾਂ ਨੇ ਇਸ ਚੀਜ਼ ਦਾ ਬੜਾ ਹੀ ਮਹਿਸੂਸ ਕੀਤਾ ਗਲਤ ਵੀ ਇਹ ਬਹੁਤ ਜੋ ਕੁਝ ਹੋਇਆ ਬਹੁਤ ਗਲਤ ਹੋਇਆ, ਅਸੀਂ ਇਹਦੀ ਨਿਖੇਧੀ ਕਰਦੇ ਆ। ਸਾਰਿਆਂ ਨੇ ਹੀ ਉੱਥੇ ਕੈਂਡਲ ਮਾਰਚ ਵੀ ਕੱਢੇ ਸ਼ਹਿਰ ਦੇ ਵਿੱਚ ਔਰ ਉਸ ਦੀ ਨਿਖੇਧੀ ਕੀਤੀ। ਉਹਨਾਂ ਦੇ ਨਾਲ, ਉਹਨਾਂ ਅੱਤਵਾਦੀਆਂ ਦੇ ਨਾਲ ਕੋਈ ਵੀ ਉੱਥੋਂ ਦਾ ਪ੍ਰੋਪਰ ਬੰਦਾ ਨਾਲ ਨਹੀਂ ਹੈ। ਉਹ ਹਮੇਸ਼ਾ ਇਹ ਸੋਚਦੇ ਵੀ ਸਾਡੇ ਜਿਹੜੇ ਇੱਥੋਂ ਦੇ ਲੋਕ ਆ ਖੁਸ਼ਹਾਲ ਹੁੰਦੇ ਜਦੋਂ ਟੂਰਿਸਟ ਜਾਂਦਾ ਹੈ। ਤਕਰੀਬਨ ਇਸ ਸਾਲ ਚੌਂਤੀ ਲੱਖ ਬੰਦਾ ਉੱਥੇ ਗਿਆ ਸੀਗਾ, ਜਿਨ੍ਹਾਂ ਨੇ ਚੌਂਤੀ ਲੱਖ ਇਸ ਸਾਲ ਉੱਥੇ।
ਪਾਕਿਸਤਾਨ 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 ਹਿੰਦੁਸਤਾਨ ਹਿੰਦੁਸਤਾਨ ਪਾਕਿਸਤਾਨ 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 ਹਿੰਦੁਸਤਾਨ ਹਿੰਦੁਸਤਾਨ।
ਮੁਰਦਾਬਾਦ! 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 ਜਿੰਦਾਬਾਦ! ਜਿੰਦਾਬਾਦ! ਮੁਰਦਾਬਾਦ! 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 ਜਿੰਦਾਬਾਦ! ਜਿੰਦਾਬਾਦ!
ਆ ਰਹੇ ਨੇ ਪਾਕਿਸਤਾਨ ਦੇ, ਗੱਲਬਾਤ ਕਰਾਂਗੇ ਅਸੀਂ।